Mukerian ਦੇ ਮੁਹੱਲਾ ਰਿਖੀਪੁਰ ਸਥਿਤ ਹਜ਼ਰਤ ਪੀਰ ਬਾਬਾ ਬੁਲੰਦ ਸ਼ਾਹ ਸਰਕਾਰ ਜੀ ਦੇ ਦਰਬਾਰ ਵਿਖੇ ਦਰਬਾਰ ਦੇ ਗੱਦੀ ਨਸ਼ੀਨ ਬੀਬੀ ਅੰਜੂ ਸ਼ਾਹ ਜੀ ਦੀ ਅਗਵਾਈ ਵਿੱਚ ਵਿਨੋਦ ਸਿੱਧੂ ਅਤੇ ਅੰਕੁਸ਼ ਸਿੱਧੂ ਦੀ ਦੇਖ ਰੇਖ ਵਿੱਚ ਬਾਈ ਸਤੰਬਰ ਨੂੰ ਹੋਣ ਜਾ ਰਹੇ ਸੋਲ੍ਹਵੇਂ ਸਾਲਾਨਾ ਸੂਫੀ ਮੇਲੇ ਸੰਬੰਧੀ ਪੋਸਟਰ ਬੀਬੀ ਅੰਜੂ ਸ਼ਾਹ ਜੀ ਵੱਲੋਂ ਜਾਰੀ ਕੀਤਾ ਗਿਆ। ਇਸ ਮੌਕੇ ਵਿਨੋਦ ਸਿੱਧੂ, ਯਸ਼ਪਾਲ ਸਿੱਧੂ, ਵਿਸ਼ਾਲ ਹੰਸ ਬੱਬੂ, ਸ਼ਸ਼ੀ ਕਪੂਰ, ਡੈਨੀਅਲ ਗਿੱਲ, ਪਗੜੀ ਕਵਾਲ ਅਸ਼ਰਫ ਸਾਬਰੀ ਅਤੇ ਰੇਣੂਕਾ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਬਾਪੂ ਕਰਤਾਰ ਸ਼ਾਹ ਸਰਕਾਰ ਕਾਦਰੀ ਜੀ ਦੀ ਵਿਸ਼ੇਸ਼ ਸ਼ਮੂਲੀਅਤ ਵਿੱਚ ਹੋਣ ਜਾ ਰਹੇ ਮੇਲੇ ਸੰਬੰਧੀ ਜਾਣਕਾਰੀ ਦਿੰਦਿਆਂ ਦਰਬਾਰ ਦੇ ਗੱਦੀ ਨਸ਼ੀਨ ਬੀਬੀ ਅੰਜੂ ਸ਼ਾਹ ਜੀ, ਵਿਸ਼ਾਲ ਹੰਸ ਬੱਬੂ ਅਤੇ ਦਰਬਾਰ ਦੇ ਪਗੜੀ ਕਵਾਲ ਹੋਣ ਦਾ ਸਨਮਾਨ ਪ੍ਰਾਪਤ ਕਵਾਲ ਅਸ਼ਰਫ ਸਾਬਰੀ ਹੋਰਾਂ ਦੱਸਿਆ ਕਿ ਬਾਈ ਸਤੰਬਰ ਨੂੰ ਹੋਣ ਜਾ ਰਹੇ ਮੇਲੇ ਦੌਰਾਨ ਪੀਰ ਪੈਗੰਬਰਾਂ ਦੀ ਹਾਜ਼ਰੀ ਵਿੱਚ ਸੱਜਣ ਵਾਲੀ ਸੂਫੀ ਮਹਿਫਲ ਵਿੱਚ ਪੰਜਾਬ ਭਰ ਦੇ ਪ੍ਰਸਿੱਧ ਕਲਾਕਾਰਾਂ ਅਤੇ ਕਵਾਲਾਂ ਵੱਲੋਂ ਸੂਫੀ ਕਲਾਮ ਪੇਸ਼ ਕੀਤੇ ਜਾਣਗੇ। ਇਸ ਮੌਕੇ ਉਹਨਾਂ ਇਲਾਕੇ ਦੀਆਂ ਸਮੂਹ ਸੰਗਤਾਂ ਨੂੰ ਇਸ ਸੂਫੀ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚਣ, ਮੇਲੇ ਦਾ ਆਨੰਦ ਮਾਣਨ ਅਤੇ ਦਰਬਾਰ ਤੋਂ ਅਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ। ਇਸ ਮੌਕੇ ਦਰਬਾਰ ਦੇ ਗੁਲਾਮ ਐਨ ਆਰ I Ankush Sidhu ਹੋਰਾਂ ਵੀ ਫੋਨ ਰਾਹੀਂ ਸੰਗਤਾਂ ਨੂੰ ਹੁੰਮ ਹੁਮਾ ਕੇ ਮੇਲੇ ਵਿੱਚ ਹਾਜ਼ਰੀ ਲਗਵਾਉਣ ਦੀ ਅਪੀਲ ਕੀਤੀ। News Charda Punjab ਲਈ ਧਰਮਚੰਦ ਮੁਕੇਰੀਆਂ।
ਬੁਲੰਦ ਸ਼ਾਹ ਜੀ ਇਸ਼ਕ ਤੇਰਾ ਸਾਡੇ ਜੀਣ ਦਾ ਸਹਾਰਾ ਹੋ ਗਿਆ।
ਬੁਲੰਦ ਸ਼ਾਹ ਜੀ ਇਸ਼ਕ ਤੇਰਾ ਸਾਡੇ ਜੀਣ ਦਾ ਸਹਾਰਾ ਹੋ ਗਿਆ। ਬੁਲੰਦ ਸ਼ਾਹ ਜੀ ਇਸ਼ਕ ਤੇਰਾ ਸਾਡੇ ਜੀਣ ਦਾ ਸਹਾਰਾ ਹੋ ਗਿਆ।
ਵੇ ਮੇਰੇ ਢੋਲਣਾ ਦਰ ਤੇਰਾ ਸਾਨੂੰ ਜੱਗ ਨਾਲੋਂ ਪਿਆਰਾ ਹੋ ਗਿਆ।
ਬੁਲੰਦ ਸ਼ਾਹ ਜੀ ਇਸ਼ਕ ਤੇਰਾ ਸਾਡੇ ਜੀਣ ਦਾ ਸਹਾਰਾ ਹੋ ਗਿਆ। ਬੁਲੰਦ ਸ਼ਾਹ ਜੀ ਇਸ਼ਕ ਤੇਰਾ ਸਾਡੇ ਜੀਣ ਦਾ ਸਹਾਰਾ ਹੋ ਗਿਆ।
ਤੱਕ ਤੱਕ ਤੈਨੂੰ ਮੇਰੀ ਅੱਖ ਨਹੀਂ ਓ ਰੱਜਦੀ, ਅੱਖ ਨਹੀਂ ਓ ਰੱਜਦੀ। ਹਾਂ
ਤੱਕ ਤੱਕ ਤੈਨੂੰ ਮੇਰੀ ਅੱਖ ਨਹੀਂ ਓ ਰੱਜਦੀ, ਅੱਖ ਨਹੀਂ ਓ ਰੱਜਦੀ।
ਅੱਖਾਂ 'ਚ ਵਸਾ ਕੇ ਤੈਨੂੰ ਅੱਖਾਂ ਫਿਰਾਂ ਕੱਜਦੀ, ਅੱਖਾਂ ਫਿਰਾਂ ਕੱਜਦੀ। ਹਾਂ
ਅੱਖਾਂ 'ਚ ਵਸਾ ਕੇ ਤੈਨੂੰ ਅੱਖਾਂ ਫਿਰਾਂ ਕੱਜਦੀ, ਅੱਖਾਂ ਫਿਰਾਂ ਕੱਜਦੀ।
ਵੇ ਤੈਨੂੰ ਵੇਖ ਲੈਣਾ ਚੰਨ ਸੱਜਣਾ,
ਵੇਖ ਲੈਣਾ ਚੰਨ ਸੱਜਣਾ, ਤੈਨੂੰ ਵੇਖ ਲੈਣਾ ਚੰਨ ਸੱਜਣਾ।
ਜਿਵੇਂ ਰੱਬ ਦਾ ਨਜ਼ਾਰਾ ਹੋ ਗਿਆ।
ਬੁਲੰਦ ਸ਼ਾਹ ਜੀ, ਇਸ਼ਕ ਤੇਰਾ ਸਾਡੇ ਜੀਣ ਦਾ ਸਹਾਰਾ ਹੋ ਗਿਆ।
ਸਾਰਿਆਂ ਨੂੰ ਯਾ ਅਲੀ ਮਦਦ। ਮੈਂ ਬੀਬੀ ਅੰਜੂ ਸ਼ਾਹ, ਦਰਬਾਰ ਹਜ਼ਰਤ ਪੀਰ ਬਾਬਾ ਬੁਲੰਦ ਸ਼ਾਹ ਦਰਬਾਰ, ਜੋ ਕਿ ਬਾਈ ਸਤੰਬਰ ਨੂੰ ਸੋਲ੍ਹਵਾਂ ਸਾਲਾਨਾ ਉਰਸ ਮੇਲਾ ਬੜੀ ਹੀ ਸ਼ਰਧਾ ਭਾਵਨਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਸੰਤ ਬਾਪੂ ਕਰਤਾਰ ਸ਼ਾਹ ਸਰਕਾਰ ਇਸ ਮੇਲੇ ਵਿੱਚ ਮੁੱਖ ਪੱਧਰ ਤੇ ਪਹੁੰਚ ਰਹੇ ਨੇ ਔਰ ਉਹਨਾਂ ਦੀ ਰਹਿਨੁਮਾਈ ਹੇਠਾਂ ਇਹ ਮੇਲਾ ਹੋ ਰਿਹਾ ਹੈ। ਇਸ ਵਿੱਚ ਸਾਡੀਆਂ ਕਵਾਲ ਪਾਰਟੀਆਂ ਅਸ਼ਰਫ ਕਵਾਲ, ਪਗੜੀ ਕਵਾਲ, ਜੋ ਗੁਰਮੇਸ਼ ਬਖਸ਼ੀ, ਸੰਨੀ ਸ਼ਹਿਜ਼ਾਦਾ, ਬੰਟੀ ਕਵਾਲ, ਜੋ ਆਪਣੀਆਂ ਕਲਾਮਾਂ ਦੇ ਨਾਲ ਸਾਰਿਆਂ ਨੂੰ ਨਿਹਾਲ ਕਰਨਗੇ। ਔਰ ਜੋ ਵੀ ਆ ਸ- ਜਿੰਨੇ ਵੀ ਸੰਤ ਮਹਾਂਪੁਰਸ਼, ਬਹੁਤ ਦੂਰ ਦੂਰ ਤੋਂ ਸੰਤ ਮਹਾਂਪੁਰਸ਼ ਆ ਰਹੇ ਨੇ, ਤੇ ਸਭ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਮੇਲੇ ਦੀ ਰੌਣਕ ਨੂੰ ਵਧਾਓ।
ਅੱਜ ਜੋ ਹਜ਼ਰਤ ਪੀਰ ਬਾਬਾ ਬੁਲੰਦ ਸ਼ਾਹ ਸਰਕਾਰ ਜੀ ਦਾ ਮੇਲੇ ਦਾ ਆਪਾਂ ਪੋਸਟਰ ਰਿਲੀਜ਼ ਬੀਬੀ ਅੰਜੂ ਜੀ ਦੀ ਅਗਵਾਈ ਹੇਠ ਪੋਸਟਰ ਰਿਲੀਜ਼ ਕੀਤਾ ਵਾ। ਇਸ ਪੋਸਟਰ ਰਾਹੀਂ ਅਸੀਂ ਤਮਾਮ ਸੰਗਤਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ, ਮੇਲੇ ਦੀਆਂ ਮੇਲੇ ਦਾ ਸੱਦਾ ਦਿੰਦੇ ਹਾਂ। ਬਾਈ ਸਤੰਬਰ ਨੂੰ ਜਿੰਨੀਆਂ ਵੀ ਸੰਗਤਾਂ ਹੁੰਮ ਹੁਮਾ ਕੇ ਕਰਤਾਰ ਸ਼ਾਹ ਸਰਕਾਰ ਜੋ ਕਿ ਮੁਸਤਰਾਪੁਰ ਤੋਂ ਆ ਰਹੇ ਨੇ, ਉਚੇਚੇ ਤੌਰ ਤੇ ਆਸ਼ੀਰਵਾਦ ਦੇਣਗੇ। ਔਰ ਇਸ ਮੇਲੇ ਵਿੱਚ ਪਹੁੰਚ ਰਹੇ ਕਵਾਲ ਕਿ ਗੁਰਮੇਲ ਬਖਸ਼ੀ ਜੀ, ਸੰਨੀ ਸ਼ਹਿਜ਼ਾਦਾ ਜੀ ਔਰ ਪਗੜੀ ਕਵਾਲ ਅਸ਼ਰਫ ਸਾਬਰੀ ਜੀ ਔਰ ਵਿਸ਼ਵ ਪ੍ਰਸਿੱਧ ਕਵਾਲ ਬੰਟੀ ਐਂਡ ਪਾਰਟੀ, ਜੋ ਕਿ ਆਪ ਜੀ ਚਰਨਾਂ ਵਿੱਚ ਹਾਜ਼ਰੀ ਲਗਾਉਣਗੇ। ਇਹ ਜੋ ਮੇਲਾ ਬੀਬੀ ਅੰਜੂ ਜੀ ਇਹ ਛੋਟੇ ਛੋਟੇ ਘਰਾਂ ਵਿੱਚੋਂ ਕਹਿ ਸਕਦੇ ਉੱਠਿਆ। ਇਹ ਬੀਬੀ ਅੰਜੂ ਜੀ ਨੇ ਛੋਟੇ ਜਿਹੇ ਘਰ 'ਚੋਂ ਉੱਠ ਕੇ ਬਹੁਤ ਪੂਰੇ ਵਿਸ਼ਵ 'ਚ ਆਪਣਾ ਨਾਮ ਪ੍ਰਸਿੱਧ ਕੀਤਾ ਵਾ ਔਰ ਬਾਬਾ ਬੁਲੰਦ ਸ਼ਾਹ ਜੀ ਦਾ ਵੀ ਨਾਮ ਜੋ ਕਿ ਪੂਰੇ ਵਿਸ਼ਵ 'ਚ ਪ੍ਰਸਿੱਧ ਕੀਤਾ ਵਾ। ਔਰ ਇਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਆਨੰਦ ਮਾਣੋ। ਇਸ ਦੇ ਨਾਲ ਹੀ ਦਰਬਾਰ ਵੱਲੋਂ ਇੱਕ ਬੇਨਤੀ ਕੀਤੀ ਜਾਂਦੀ ਆ, ਜੋ ਕਿ ਬਿਨ ਬੁਲਾਏ ਕਵਾਲ ਕਿਸੇ ਦੀ ਵੀ ਹਾਜ਼ਰੀ ਇੱਥੇ ਨਹੀਂ ਲਗਾਉਣ ਦਿੱਤੀ ਜਾਏਗੀ। ਇਸ ਕਰਕੇ ਜਿਹੜੇ ਕਵਾਲ ਬੁਲਾਏ ਜਾਣਗੇ, ਉਹਨਾਂ ਦੀ ਹੀ ਹਾਜ਼ਰੀ ਉਚੇਚੇ ਤੌਰ ਤੇ ਲਗਾਈ ਜਾਏਗੀ। ਇਹ ਹੱਥ ਜੋੜ ਕੇ ਬੇਨਤੀ ਆ, ਜਿੰਨੇ ਵੀ ਅੱਗੇ ਤੋਂ ਹਾਜ਼ਰੀ ਲਗਾਣੀ ਹੋਏ, ਆਉਣ ਵਾਲੇ ਸਮੇਂ, ਆਉਣ ਵਾਲੇ ਮੇਲੇ 'ਚ ਬੀਬੀ ਅੰਜੂ ਜੀ ਨਾਲ ਪਹਿਲਾਂ ਰਾਬਤਾ ਕਰਨ, ਜੋ ਕਿ ਉਹਨਾਂ ਦੀ ਹਾਜ਼ਰੀ ਲਗਾ ਸਕੀਏ। ਜੈਕਾਰਾ ਪੀਰ ਬਾਬਾ ਬੁਲੰਦ ਸ਼ਾਹ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ, ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ। ਮੈਂ ਅਸ਼ਰਫ ਸਾਬਰੀ ਕਵਾਲ ਅੰਮ੍ਰਿਤਸਰ ਤੋਂ। ਸੋ ਬੜੀ ਖੁਸ਼ੀ ਦੀ ਗੱਲ ਹੈ ਜੀ, ਬਾਈ ਸਤੰਬਰ ਨੂੰ Mukerian ਦੇ ਵਿੱਚ ਦਰਬਾਰ ਹਜ਼ਰਤ ਪੀਰ ਬਾਬਾ ਬੁਲੰਦ ਸ਼ਾਹ ਸਰਕਾਰ ਦਾ ਮੇਲਾ ਮਨਾਇਆ ਜਾ ਰਿਹਾ ਔਰ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਮਾਤਾ ਜੀ ਬੀਬੀ ਅੰਜੂ ਸ਼ਾਹ ਜੀ ਨੇ ਇਸ ਦਰਬਾਰ ਤੋਂ ਸਾਨੂੰ ਪਗੜੀ ਨਾਲ ਨਵਾਜ਼ਿਆ ਔਰ ਮੈਂ ਔਰ ਮੇਰੇ ਸਾਰੇ ਸਾਥੀ ਆਪਣੇ ਕਲਾਮਾਂ ਨਾਲ ਸਾਰੀਆਂ ਸੰਗਤਾਂ ਨੂੰ ਨਿਹਾਲ ਕਰਾਂਗੇ। ਔਰ ਇਸ ਮੇਲੇ ਵਿੱਚ ਹੋਰ ਵੀ ਅਨੇਕਾਂ ਫਨਕਾਰ ਜੋ ਕਿ ਆਪਣੀਆਂ ਹਾਜ਼ਰੀਆਂ ਭਰਨਗੇ। ਤੁਸੀਂ ਵੀ ਸਾਰੇ ਜਾਣੇ ਪਹੁੰਚੋ ਔਰ ਬਾਬਾ ਜੀ ਦੀਆਂ ਰਹਿਮਤਾਂ ਪ੍ਰਾਪਤ ਕਰੋ ਜੀ। ਜੈ ਦਾਤਿਆਂ ਦੀ।